ਮੁਲਾਜ਼ਮਾਂ ਨੇ ਪੰਜਾਬ ਸਰਕਾਰ ਵਿਰੁੱਧ ਗੁੱਸਾ ਪ੍ਰਗਟ ਕਰਦਿਆਂ ਮੰਗ ਕੀਤੀ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੀ ਤਰਜ਼ ਤੇ ਅਠਵੰਜਾ ਪ੍ਰਤੀਸ਼ਤ ਡੀਏ ਪ੍ਰਦਾਨ ਕਰੇ। ਸੁਜਾਨਪੁਰ P W D Field and Workshop Workers Union, ਜ਼ਿਲ੍ਹਾ ਪਠਾਨਕੋਟ ਗੁਰਦਾਸਪੁਰ ਕਾਰਜਕਾਰਨੀ ਦੀ ਮੀਟਿੰਗ ਬ੍ਰਾਂਚ ਦੇ ਉਪ ਪ੍ਰਧਾਨ ਸਰਵਜੀਤ ਸਿੰਘ ਦੀ ਪ੍ਰਧਾਨਗੀ ਹੇਠ ਹੋਈ, ਜੋ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਜ਼ਿਲ੍ਹਾ ਪ੍ਰਧਾਨ ਸਤਨਾਮ ਸਿੰਘ ਨੇ ਪੰਜਾਬ ਸਰਕਾਰ ਦੀਆਂ ਕਰਮਚਾਰੀ ਵਿਰੋਧੀ ਨੀਤੀਆਂ ਤੇ ਗੁੱਸਾ ਪ੍ਰਗਟ ਕੀਤਾ।
ਮੈਂ ਪ੍ਰੇਮ ਕੁਮਾਰ, ਪੰਜਾਬ ਪੀਡਬਲਯੂ ਫੀਲਡ ਤੇ ਵਰਕਸ਼ਾਪ ਵਰਕਰ ਯੂਨੀਅਨ, ਸੀਵਰੇਜ ਬੋਰਡ ਪ੍ਰਧਾਨ ਪ੍ਰੇਮ ਕੁਮਾਰ, ਗੁਰਦਾਸਪੁਰ ਤੋਂ। ਸਾਡੀ ਆਪਣਾ ਦਸ ਤਰੀਕ ਨੂੰ ਮੀਟਿੰਗ ਹੋਈ ਸੀਵਰ ਬੋਰਡ ਸੀਓ ਨਾਲ। ਮੀਟਿੰਗ ਹੋਣ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਾਨੂੰ ਅਠਾਈ ਤਰੀਕ ਤੱਕ ਸਮਾਂ ਦਿੱਤਾ ਜਾਵੇ, ਤਾਂ ਜੋ ਅਸੀਂ ਜੋ ਸੀਵਰ ਬੋਰਡ ਦੀਆਂ ਕੱਚੇ ਮੁਲਾਜ਼ਮ ਪੱਕੇ ਕਰਨ ਦੇ ਜਾਂ ਮਤਲਬ ਪੈਨਸ਼ਨ ਜਿਹੜੀ ਅਜੇ ਤੱਕ ਸੀਵਰ ਬੋਰਡ 'ਚ ਨਹੀਂ ਲੱਗੀ, ਜੇ ਉਹ ਸਮੇਂ ਸਿਰ ਅਠਾਈ ਤਰੀਕ ਤੱਕ ਨਾ ਅਠਾਈ ਫਰਵਰੀ ਤੱਕ ਲੱਗੀ ਤੇ ਪੰਜ ਮਾਰਚ ਨੂੰ ਠੋਕ ਕੇ ਧਰਨਾ ਦਿੱਤਾ ਜਾਵੇਗਾ ਜੀ। ਤਾਂ
ਮੈਂ ਸਤਨਾਮ ਸਿੰਘ, ਪ੍ਰਧਾਨ P W D Field and Workshop Worker Union, Gurdaspur Pathankot. ਅੱਜ ਜਥੇਬੰਦੀ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਕੇ ਮੰਗ ਕੀਤੀ ਗਈ ਹੈ ਕਿ ਮੁਲਾਜ਼ਮਾਂ ਦਾ ਬਣਦਾ ਡੀਏ ਅਤੇ ਪੇ ਕਮਿਸ਼ਨ ਦਾ ਬਕਾਇਆ ਜਲਦੀ ਤੋਂ ਜਲਦੀ ਦਿੱਤਾ ਜਾਵੇ, ਕਿਉਂਕਿ ਸਰਕਾਰ ਨੂੰ ਆਈ ਹੋਈ ਨੂੰ ਚਾਰ ਸਾਲ ਹੋ ਗਏ ਆ। ਬੜੀਆਂ ਉਮੀਦਾਂ ਲੈ ਕੇ ਮੁਲਾਜ਼ਮਾਂ ਨੇ ਇਹ ਸਰਕਾਰ ਲਿਆਂਦੀ ਸੀ, ਪਰ ਅੱਜ ਇਹ ਸਰਕਾਰ ਨੇ ਮੁਲਾਜ਼ਮਾਂ ਨੂੰ ਕੁਛ ਨਹੀਂ ਦਿੱਤਾ। ਜਿਸ ਤਰ੍ਹਾਂ ਹੁਣ ਬਾਰਾਂ ਤਰੀਕ ਨੂੰ ਆਲ ਇੰਡੀਆ ਸਟੇਟ ਯੂਨੀਅਨ ਨੇ ਜੋ ਕਾਲ ਦਿੱਤੀ ਸੀ, ਉਹਦੇ ਸਬੰਧ ਵਿੱਚ ਜਿਹੜਾ ਵੀ ਹੜਤਾਲ ਕੀਤੀ ਗਈ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਨੇ ਕੁਛ ਨਾ ਦਿੱਤਾ ਤੇ ਮੁਲਾਜ਼ਮ ਵੱਧ ਤੋਂ ਵੱਧ ਵੱਡੇ ਤੋਂ ਵੱਡੇ ਸੰਘਰਸ਼ ਕਰਨਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ।